ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਿਹਨੂੰ ਅਸੀਂ ਦੁੱਖ ਕਹਿੰਦੇ ਆ, ਜਿਹਨੂੰ ਅਸੀਂ ਦੁੱਖ ਕਹਿੰਦੇ ਆ, ਅਸਲ ਦੇ ਵਿੱਚ ਇਹ ਸਾਡੇ ਮਨ ਦੀ ਪਕੜ ਹੈ। ਪਕੜ ਕਿਸ ਚੀਜ਼ ਤੇ ਹੈ? ਇੱਕ ਤਰ੍ਹਾਂ ਦੇ ਡਰ ਤੇ ਪਕੜ ਹੈ। ਡਰ ਕੀ ਹੈ? ਡਰ ਇਸ ਚੀਜ਼ ਦਾ ਕਿ ਬੀਤੇ ਹੋਏ ਪਲ, ਬੀਤੇ ਹੋਏ ਪਲ, ਸਾਡੇ ਨਾਲ ਹੋਈਆਂ ਘਟਨਾਵਾਂ ਸਾਡੇ ਮਨ ਦੇ ਅੰਦਰ ਕਿਤੇ ਲਿਖੀਆਂ ਗਈਆਂ ਤੇ ਉਹਨੂੰ ਅਸੀਂ ਮੇਟਦੇ ਹੀ ਨਹੀਂ, ਉਹਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ, ਉਹਨੂੰ ਅਸੀਂ ਆਪਣੇ ਮਨ ਦੇ ਅੰਦਰ ਇੱਕ ਜ਼ਖਮ ਬਣਾ ਕੇ ਬੈਠੇ ਹਾਂ। ਤੇ ਉਹ ਜ਼ਖਮ ਕੀ ਹੈ? ਉਹ ਜ਼ਖਮ ਅਸਲ ਦੇ ਵਿੱਚ ਰੋਗ ਹੈ। ਹੁਣ ਉਹ ਰੋਗ ਕਿਸ ਤਰ੍ਹਾਂ ਦਾ ਲਾਉਂਦਾ ਹੈ, ਇਹ ਤੇ ਸਾਡੇ ਤੇ ਡਿਪੈਂਡ ਕਰਦਾ ਹੈ, ਹੈ ਨਾ? ਦੇਖੋ, ਵਰਤਮਾਨ 'ਚ ਅਗਰ ਅਸੀਂ ਜਿਉਣਾ ਸਿੱਖ ਗਏ ਨਾ, ਅੱਜ 'ਚ ਅਗਰ ਅਸੀਂ ਜਿਉਣਾ ਸਿੱਖ ਗਏ, ਪ੍ਰੈਕਟੀਕਲ ਲਾਈਫ ਨੂੰ ਅਪਣਾਉਣਾ ਸਿੱਖ ਗਏ, ਤਾਂ ਕਾਫੀ ਹੱਦ, ਦੇਖੋ ਮੈਂ ਤੁਹਾਨੂੰ ਇਹ ਨਹੀਂ ਸਿੱਖਿਆ ਦੇ ਰਹੀ ਕਿ ਦੁੱਖ ਨੂੰ ਛੱਡੋ, ਸੁੱਖ ਨੂੰ ਪਾਓ, ਆਹ ਕਰੋ, ਉਹ ਕਰੋ, ਇਹ ਗੱਲਾਂ ਬਾਤਾਂ ਨੇ। ਪ੍ਰੈਕਟੀਕਲ ਲਾਈਫ 'ਚ ਕੀ ਆ? ਪ੍ਰੈਕਟੀਕਲ ਲਾਈਫ ਦੇ ਵਿੱਚ ਅਸੀਂ ਕੁਝ ਚੀਜ਼ਾਂ ਨੂੰ ਸਿਰਫ ਤੇ ਸਿਰਫ ਪੜ੍ਹ ਸਕਦੇ ਹਾਂ, ਦੇਖ ਸਕਦੇ ਹਾਂ, ਸੁਣ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਪਰ ਅਸੀਂ ਉਹਨਾਂ ਨੂੰ ਛੱਡ ਵੀ ਨਹੀਂ ਸਕਦੇ। ਪ੍ਰੋਬਲਮ ਤਾਂ ਇਹ ਆ। ਪਰ ਪ੍ਰੋਬਲਮ ਜਦੋਂ ਸਮੱਸਿਆ ਬਹੁਤ ਜ਼ਿਆਦਾ ਹਾਵੀ ਹੋ ਜਾਵੇ ਤਾਂ ਉਹ ਜ਼ਖਮ ਤਾਂ ਬਣ ਗਈ ਨਾ, ਤੇ ਉਹ ਜ਼ਖਮ ਨੂੰ ਨਮਕ ਪਾਉਣਾ ਏ, ਉਹਦੇ ਖਰੀਂਢ ਤੇ ਖਾਜ ਕਰਨੀ ਹੈ, ਤੇ ਜਾਂ ਤੁਸੀਂ ਉਸ ਜ਼ਖਮ ਨੂੰ ਉਸੇ ਤਰ੍ਹਾਂ ਛੱਡ ਦੇਣਾ ਹੈ ਕਿ ਓਕੇ, ਹੁਣ ਅੱਗੇ ਵਧਿਆ ਜਾਵੇ। ਇਹ ਜ਼ਖਮ ਨੂੰ ਹਰਾ ਰੱਖ ਕੇ ਹੋਰ ਜ਼ਖਮਾਂ ਦੇ ਨਾਲ ਆਲੇ ਦੁਆਲੇ ਹੋਰ ਜ਼ਖਮ ਕੁਰੇਦਣੇ ਜਾਂ ਹੋਰ ਛੋਟੇ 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 ਜ਼ਖਮ ਹੋ ਜਾਣ, ਤਾਂ ਇਹਦਾ ਮਤਲਬ ਕੀ ਆ ਕਿ ਅਸੀਂ ਉਸ ਜ਼ਖਮ ਨੂੰ ਹੀ ਭੁੱਲ ਜਾਓ ਜਿਹੜੇ ਲੱਗੇ। ਜਿਹੜੇ ਛੋਟੇ ਜ਼ਖਮ ਨੇ ਨਾ, ਉਹ ਅਸੀਂ ਤੁਸੀਂ ਆਪਣੇ ਆਪ ਨੂੰ ਜਵਾਬ ਦੇ ਕੇ ਇਹ ਦੁਨੀਆਂਦਾਰੀ ਦੇ ਵਿੱਚੋਂ ਸੌਖੇ ਤਰੀਕੇ ਨਾਲ ਆਪਣੇ ਦਿਮਾਗ ਨੂੰ ਰਿਲੈਕਸ ਦੇ ਸਕਦੇ ਹੋ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਨਾਮ ਮੈਨੂੰ ਯਾਦ ਨਹੀਂ ਹੈ, ਪਰ ਕਹਿੰਦੇ ਕੋਈ ਦਾਰਸ਼ਨਿਕ ਬੰਦਾ ਸੀ ਤੇ ਮਰ ਰਿਹਾ ਸੀ, ਮਰ ਰਿਹਾ ਸੀ, ਜ਼ਹਿਰ ਪੀਣਾ ਸੀ ਉਹਨੇ, ਮਰਨਾ ਸੀ, ਉਹਨੂੰ ਸਜ਼ਾ ਦਿੱਤੀ ਗਈ ਜਾਂ ਮਤਲਬ ਉਹ ਮਰ ਰਿਹਾ ਸੀ ਸਮਝ ਲਓ ਤੁਸੀਂ। ਚੱਲ ਆਪਾਂ ਤੇ ਇਹ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨਾ, ਹਿੰਟ ਦਿੱਤੇ ਹੁੰਦੇ ਆ, ਇਹ ਅਸਲ ਦੇ ਵਿੱਚ ਸਾਨੂੰ ਦੱਸਦੇ ਆ ਜ਼ਿੰਦਗੀ ਦੇ ਵਿੱਚ ਐਗਜ਼ਾਮਪਲ ਹੀ ਆ, ਹੋਇਆ ਜਾਂ ਨਹੀਂ ਹੋਇਆ ਮਾਇਨੇ ਨਹੀਂ ਰੱਖਦਾ। ਗੱਲ ਕੀ ਸੀ ਕਿ ਉਸ ਤਰਕ ਦਾ, ਉਸ ਪ੍ਰੈਕਟੀਕਲ ਦਾ ਅਸਲ ਦੇ ਵਿੱਚ ਮੰਤਵ ਕੀ ਸੀ, ਹੈ ਨਾ, ਰਿਜ਼ਲਟ ਕੀ ਸੀ। ਤਾਂ ਕੋਈ ਇਨਸਾਨ ਮਰ ਰਿਹਾ ਸੀ, ਤਾਂ ਮਰਦੇ ਹੋਏ ਉਹਦੇ ਆਲੇ ਦੁਆਲੇ ਜੋ ਉਹਦੇ ਸਕੇ ਸੰਬੰਧੀ ਰੋਣ ਲੱਗ ਗਏ ਕਿ ਇਹਨੇ ਹੁਣ ਮਰ ਜਾਣਾ। ਤੇ ਉਹ ਕਹਿੰਦਾ, ਰੋ ਕਿਉਂ ਰਹੇ ਹੋ? ਮਰ ਤਾਂ ਮੈਂ ਰਿਹਾ, ਤੁਸੀਂ ਕਿਉਂ ਰੋ ਰਹੇ ਹੋ? ਕਹਿੰਦੇ, ਇਸ ਕਰਕੇ ਤਾਂ ਰੋ ਰਹੇ ਹਾਂ ਵੀ ਤੂੰ ਜਾ ਰਿਹਾ। ਉਹ ਕਹਿੰਦਾ, ਜਦੋਂ ਮੈਂ ਜੰਮਿਆ ਸੀ ਉਦੋਂ ਨਹੀਂ ਸੀ ਤੁਹਾਨੂੰ ਪਤਾ ਵੀ ਮੈਂ ਜਾਣਾ ਹੈ?
ਜਦੋਂ ਮੈਂ ਪੈਦਾ ਹੋਇਆ ਸੀ ਉਦੋਂ ਨਹੀਂ ਸੀ ਪਤਾ ਵੀ ਮੈਂ ਮਰਨਾ ਹੈ? ਉਦੋਂ ਵੀ ਤੁਹਾਨੂੰ ਪਤਾ ਹੀ ਸੀ ਨਾ, ਉਦੋਂ ਤੁਸੀਂ ਰੋਏ ਸੀ? ਕਹਿੰਦੇ ਨਹੀਂ। ਕਹਿੰਦੇ ਫਿਰ ਹੁਣ ਕਿਉਂ ਰੋ ਰਹੇ ਹੋ? ਤੁਹਾਨੂੰ ਇਸ ਚੀਜ਼ ਦਾ ਸ਼ੁਰੂ ਤੋਂ ਪਤਾ ਸੀ ਕਿ ਆਹ ਚੀਜ਼ ਹੋਣੀ ਹੈ। ਜਿਸ ਚੀਜ਼ ਦਾ ਪਤਾ ਹੁੰਦਾ ਏ, ਉਸ ਚੀਜ਼ ਨੂੰ ਤੁਸੀਂ ਆਪਣੇ 'ਤੇ ਹਾਵੀ ਕਰ ਲੈਂਦੇ ਹੋ, ਉਸ ਚੀਜ਼ ਨੂੰ ਤੁਸੀਂ ਜ਼ਖਮ ਬਣਾ ਲੈਂਦੇ ਹੋ। ਉਹ ਕਹਿੰਦਾ ਵੀ ਤੁਸੀਂ ਰੋਣ ਨਾਲ ਫਿਰ ਦੱਸੋ। ਅੱਛਾ, ਕਹਿੰਦਾ ਫਿਰ ਦੂਜੀ ਗੱਲ ਦੱਸੋ ਮੈਨੂੰ ਕਿ ਜੇ ਤੁਸੀਂ ਰੋਵੋਗੇ ਤਾਂ ਮੈਂ ਮਤਲਬ ਮੇਰਾ ਜੀਵਨ ਬਚ ਜੂਗਾ? ਕਹਿੰਦੇ ਨਹੀਂ, ਇਹ ਅੱਜ ਤੱਕ ਹੋਇਆ ਨਹੀਂ। ਕਹਿੰਦਾ ਜੇ ਅੱਜ ਤੱਕ ਹੋਇਆ ਨਹੀਂ ਹੈ ਤਾਂ ਫਿਰ ਤੁਸੀਂ ਉਹ ਚੀਜ਼ ਕਿਉਂ ਕਰ ਰਹੇ ਹੋ ਜਿਹੜੀ ਹੋਈ ਹੋਈ ਨਹੀਂ ਹੈ, ਤੇ ਤੁਸੀਂ ਕਿਉਂ ਰੋ ਰਹੇ ਹੋ? ਜੇ ਮੈਂ ਜਾ ਰਿਹਾ ਤਾਂ ਤੁਸੀਂ ਵੀ ਜਾਣਾ ਹੀ ਆ, ਸਭ ਨੇ ਖਤਮ ਹੋ ਜਾਣਾ ਹੈ, ਮਰ ਜਾਣਾ ਹੈ। ਇਹ ਤੁਹਾਨੂੰ ਇਸ ਚੀਜ਼ ਦੇ ਲਈ ਸ਼ੁਰੂ ਤੋਂ ਆਪਣੇ ਆਪ ਨੂੰ ਤਿਆਰ ਰੱਖਣਾ ਚਾਹੀਦਾ ਏ ਕਿ ਇਸ ਦੁਨੀਆ ਦੇ ਵਿੱਚ ਕੁਛ ਵੀ ਸਥਿਰ ਨਹੀਂ ਹੈ। ਸਾਡੇ ਤੋਂ ਅੱਗੇ ਅੱਗੇ ਜੋ ਸਾਡੀ ਜੋ ਪੀੜ੍ਹੀਆਂ ਦਰ ਪੀੜ੍ਹੀਆਂ ਸੀ, ਸਟੈਪ ਬਾਏ ਸਟੈਪ ਉਸ ਚੀਜ਼ ਦੇ ਅਪ ਜਾ ਰਹੇ ਆ, ਉਸ ਚੀਜ਼ ਨੂੰ ਅਪਣਾ ਰਹੇ ਆ, ਖਤਮ ਹੋ ਰਹੇ ਆ, ਅਤੇ ਇਸ ਚੀਜ਼ ਦੇ ਸਟੈਪ ਬਾਏ ਸਟੈਪ ਅਸੀਂ ਉੱਪਰ ਜਾ ਰਹੇ ਹਾਂ। ਉਸ ਤੋਂ ਬਾਅਦ ਜਿੱਦਾਂ, ਹਾਂ, ਇਹ ਠੀਕ ਆ ਕਿ ਕਈ ਵਾਰੀ ਵਕਤ ਤੋਂ ਪਹਿਲਾਂ ਇੱਕ ਮੰਨ ਲਓ ਪਨੀਰੀ ਲਾਈ ਆ ਅਸੀਂ, ਹੈ ਨਾ, ਉਹ ਪਨੀਰੀ ਦੇ ਵਿੱਚ ਕੁਛ ਬੂਟੇ ਵੱਧਦੇ ਆ, ਕੁਛ ਨੂੰ ਫਲ ਲੱਗਦੇ ਆ, ਕੁਛ ਸੁੱਕ ਜਾਂਦੇ ਆ, ਕੁਛ ਫਲ ਲੱਗਣ ਤੋਂ ਪਹਿਲਾਂ ਜਾਂ ਵੱਡਾ ਹੋਣ ਤੋਂ ਪਹਿਲਾਂ ਸੁੱਕ ਸੜ ਜਾਂਦੇ ਆ, ਜਾਂ ਕੋਈ ਪੁੱਟੇ ਜਾਂਦੇ ਆ, ਜਾਂ ਉਹਦੀ ਜੜ੍ਹ 'ਚ ਕੁਛ, ਮਤਲਬ ਐਨੀਥਿੰਗ, ਕੁਛ ਵੀ ਹੈਪਨਸ ਹੋ ਜਾਂਦੀ ਆ, ਉਸ ਚੀਜ਼ ਦਾ ਦੁੱਖ ਹੁੰਦਾ ਹੈ, ਦੁੱਖ ਹੈ, ਦੁੱਖ ਹੈ, ਪਰੇਸ਼ਾਨੀ ਹੈ, ਪਰ ਹੱਲ ਕੀ ਆ? ਗੱਲ ਤਾਂ ਹੱਲ ਦੀ ਆ। ਜਿਸ ਚੀਜ਼ ਦਾ ਹੱਲ ਨਹੀਂ ਹੈ, ਫਿਰ ਉਹਦਾ ਜ਼ਖਮ ਕੀ ਹੈ? ਫਿਰ ਉਹ ਜ਼ਖਮ ਹੀ ਕਿਉਂ ਹੈ? ਅਸਲ 'ਚ ਇਸ ਦੇ ਲਈ ਨਾ ਆਪਣੇ ਆਪ ਨੂੰ, ਆਪਣੇ ਦਿਮਾਗ ਨੂੰ ਤੁਹਾਨੂੰ ਹੀ ਸਮਝਾਉਣਾ ਪੈਣਾ, ਕੋਈ ਨਹੀਂ ਸਮਝਾ ਸਕਦਾ ਤੁਹਾਨੂੰ। ਕਿਤਾਬਾਂ ਲਿਖੀਆਂ ਪਈਆਂ ਨੇ, ਸਭ ਕੁਝ ਕੀਤਾ, ਹਰ ਕੋਈ ਆਪਣੇ ਤਰੀਕੇ ਨਾਲ ਹਰ ਚੀਜ਼ ਕਰਦਾ। ਮੈਂ ਆਪਣੇ ਤਰੀਕੇ ਨਾਲ ਨਹੀਂ ਕਰ ਰਹੀ, ਸੌਰੀ, ਇਹ ਨਾ ਕਹੋ ਕਿ ਮੈਂ ਤੁਹਾਨੂੰ ਆਪਣੇ ਤਰੀਕੇ ਨਾਲ ਜਿਉਣ ਲਈ ਕਹਿ ਰਹੀ ਹਾਂ। ਨੋ, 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 ਨੋ। ਤੁਸੀਂ ਪ੍ਰੈਕਟੀਕਲ ਬਣੋ, ਆਪਣੇ ਆਪ ਨੂੰ ਸੋਚੋ, ਇੱਕ ਦੁਨੀਆਂਦਾਰੀ ਨੂੰ ਇਸ ਨਜ਼ਰੀਏ ਨਾਲ ਦੇਖਣਾ ਸ਼ੁਰੂ ਕਰੋ ਕਿ ਸਭ ਨੂੰ ਪਤਾ ਹੈ, ਇੱਕ ਰੰਗਮੰਚ ਦੇ ਖਿਡਾਰੀ ਹਾਂ ਅਸੀਂ, ਇੱਕ ਰੰਗਮੰਚ ਦੇ ਕਲਾਕਾਰ ਹਾਂ ਅਸੀਂ, ਤੇ ਫਿਰ ਦੇਖੋ ਸਾਹਮਣੇ ਵਾਲੇ ਦੀ ਕਲਾਕਾਰੀ, ਆਪਣਾ ਅਭਿਨੈ ਕਿਵੇਂ ਕਰ ਰਿਹਾ ਹੈ। ਕਲਾਕਾਰੀ ਹੈ ਤੇ ਠੀਕ ਹੈ, ਓਕੇ, ਚੱਲਣ ਦਿਓ, ਹੋਣ ਦਿਓ, ਤੇ ਦੇਖੀ ਜਾਊਗੀ ਜਿਸ ਤਰ੍ਹਾਂ ਦਾ ਹੋਏਗਾ। ਬਸ ਗੱਲ ਇਹ ਹੈ ਕਿ ਜਿਹਨੂੰ ਅਸੀਂ ਦੁੱਖ ਕਹਿੰਦੇ ਹਾਂ ਨਾ, ਇਹ ਦੁੱਖ ਅਸਲ 'ਚ ਸਾਡੇ ਅਤੀਤ, ਯਾਨੀ ਕਿ ਸਾਡਾ ਜੋ ਬੀਤ ਚੁੱਕਿਆ ਸਮਾਂ ਹੈ, ਉਸ ਸਮੇਂ 'ਚ ਬੀਤੀਆਂ ਹੋਈਆਂ ਘਟਨਾਵਾਂ ਦੇ ਜ਼ਖਮ ਨੇ, ਜਿਨ੍ਹਾਂ ਨੂੰ ਅਸੀਂ ਹਰੇ ਰੱਖ ਰਹੇ ਹਾਂ, ਤੇ ਉਹੀ ਸਾਡੇ ਦੁੱਖ ਬਿਮਾਰੀ ਦਾ ਕਾਰਨ ਨੇ। ਜ਼ਰਾ ਥੋੜ੍ਹਾ ਜਿਹਾ ਧਿਆਨ ਦੇ ਕੇ ਸੋਚਿਓ, ਕਿਉਂ ਬਿਮਾਰ ਹੁੰਦੇ ਹਾਂ ਅਸੀਂ? ਕਿਉਂ ਮਨ ਤੋਂ ਬਿਮਾਰ ਹਾਂ? ਅਸਲ 'ਚ ਅਸੀਂ ਮਨ ਤੋਂ ਬਿਮਾਰ ਹਾਂ, ਸੱਚ ਜਾਣਿਓ, ਮਨ ਤੋਂ ਬਿਮਾਰੀ ਜਿਹੜੀ ਹੈ ਨਾ, ਉਹ ਸਾਡੇ ਸਰੀਰ ਨੂੰ ਚੱਲਣ ਹੀ ਨਹੀਂ ਦਿੰਦੀ।
ਤੇ ਫਿਰ ਜਿਹੜੇ ਮਰਜ਼ੀ ਡਾਕਟਰ ਕੋਲ ਜਾਓ। ਸਮਝਦਾਰ ਹੋ ਨਾ ਤੁਸੀਂ, ਤੇ ਠੀਕ ਹੈ, ਮਨ ਤੋਂ ਠੀਕ ਹੋਣਾ ਹੈ ਤਾਂ ਫਿਰ ਹਰ ਚੀਜ਼ ਨੂੰ ਹਲਕੇ 'ਚ ਲੈਣਾ ਹੀ ਪੈਣਾ ਹੈ, ਸਮਝਾਉਣਾ ਹੀ ਪੈਣਾ ਹੈ। ਕਿਹਨੂੰ? ਆਪਣੇ ਮਨ ਨੂੰ, ਹੋਰ ਕਿਹਨੂੰ? ਤੇ ਮਨ ਨੂੰ ਆਪਾਂ ਉੱਦਣ ਗੱਲ ਕੀਤੀ ਸੀ ਨਾ, ਜਿੱਤਣ ਦੀ ਕੋਸ਼ਿਸ਼ ਨਾ ਕਰੋ, ਮਨ ਨੂੰ ਪਕੜਨ ਦੀ ਕੋਸ਼ਿਸ਼ ਨਾ ਕਰੋ, ਮਨ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਮਨ ਨੂੰ ਆਜ਼ਾਦ ਕਰਕੇ ਉਸ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਚੀਜ਼ਾਂ ਉਸ ਨੂੰ ਦਬਾਓ ਨਾ, ਉਸ ਤੋਂ ਕੱਢਣ ਦੀ ਕੋਸ਼ਿਸ਼ ਕਰੋ। ਜਿੰਨਾ ਸਾਫ਼ ਰੱਖੋਗੇ ਓਨੇ ਸਹੀ ਰਵਾਂਗੇ ਆਪਾਂ ਸਾਰੇ। 15 ਅਪ੍ਰੈਲ 2025 ਦਿਨ ਮੰਗਲਵਾਰ ਦਾ ਹੈ, ਦੂਜ ਤਿਥੀ ਹੈ ਅੱਜ, ਵਿਸ਼ਾਖਾ ਨਕਸ਼ਤਰ ਚੱਲ ਰਿਹਾ, ਚੇਤਰ ਮਹੀਨੇ ਦਾ ਹਨੇਰ ਪੱਖ ਸ਼ੁਰੂ ਹੋਇਆ ਹੋਇਆ ਹੈ, ਸਿੱਧੀ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ 15 ਤਰੀਕ ਮੰਗਲਵਾਰ ਨੂੰ ਜੋ ਰਾਤ ਨੂੰ 8:27 ਤੱਕ ਚੰਦਰਮਾ ਤੁਲਾ ਰਾਸ਼ੀ 'ਚ ਰਹਿਣਗੇ। 15 24/7 ਤੋਂ ਸ਼ੁਰੂ ਹੋ ਜਾਏਗੀ, 24/7 ਮਤਲਬ ਸਵੇਰੇ ਤੜਕੇ ਤੋਂ ਸ਼ੁਰੂ ਹੋ ਜਾਏਗੀ ਤੇ ਰਾਹੂ ਕਾਲ ਦਾ ਟਾਈਮ ਮੰਗਲਵਾਰ ਵਾਲੇ ਦਿਨ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਕੋਈ ਵੀ ਸ਼ੁਭ ਕੰਮ ਕਰਨਾ ਹੋਵੇ, ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ, ਠੀਕ ਹੈ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਵਿਸ਼ਾਖਾ ਨਕਸ਼ਤਰ ਸਿੱਧੀ ਯੋਗ ਵਿੱਚ ਚੰਦਰਮਾ ਜੋ ਨੇ ਉਹ ਤੁਲਾ ਰਾਸ਼ੀ ਵਿੱਚ ਰਾਤ ਤੱਕ ਸੂਰਜ ਦੀ ਦ੍ਰਿਸ਼ਟੀ, ਭਾਵੇਂ ਕਿ ਸੂਰਜ ਦੀ ਦ੍ਰਿਸ਼ਟੀ ਤੁਹਾਨੂੰ ਪਤਾ ਹੀ ਹੈ ਕਿ ਪੂਰਨਮਾਸ਼ੀ ਦਾ ਪੱਖ ਹੁੰਦਾ ਹੈ, ਚੰਦਰ ਬੇਸ਼ੱਕ ਪੂਰੀ ਤਰ੍ਹਾਂ ਨਾਲ ਦਿਖ ਰਿਹਾ ਪਰ ਉਸ ਦਾ ਪੱਖ ਖਤਮ ਹੋ ਚੁੱਕਾ, ਪਰ ਸੂਰਜ ਦੇ ਸਾਹਮਣੇ ਚੰਦਰਮਾ। ਕਿਸੇ ਨੇ ਕਿਹਾ ਸੀ ਕਿ ਇੱਕ ਟੇਵੇ 'ਤੇ ਡਿਸਕਸ਼ਨ ਕਰਿਆ ਕਰੋ, ਚਲੋ ਠੀਕ ਹੈ, ਓਕੇ। ਆਪਾਂ ਹਰ ਸ਼ੁੱਕਰਵਾਰ ਇੱਕ ਜਨਮ ਪੱਤਰੀ 'ਤੇ ਡਿਸਕਸ਼ਨ ਕਰਿਆ ਕਰਾਂਗੇ। ਪਰ ਹਾਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਗ੍ਰਹਿਾਂ ਦੀ ਪਰਿਭਾਸ਼ਾ ਨੂੰ ਸਮਝਦੇ ਹੋਏ, ਉਹਨਾਂ ਦੀ ਸਥਿਤੀ ਨੂੰ ਸਮਝਦੇ ਹੋਏ, ਉਹ ਕਿਸ ਘਰ 'ਚ ਬੈਠਿਆ ਇਸ ਮੁਤਾਬਕ ਸਮਝਦੇ ਹੋਏ ਹਰ ਤਰ੍ਹਾਂ ਨਾਲ ਹਰ ਘਰ ਮੁਤਾਬਕ ਚੱਲਣਾ ਪੈਂਦਾ ਹੈ। ਤਾਂ ਮੈਂ ਸਿਰਫ ਤੇ ਸਿਰਫ ਤੁਹਾਨੂੰ ਇੱਕ ਘਰ ਬਾਰੇ ਹੀ, ਲਗਨ ਬਾਰੇ ਹੀ ਦੱਸਿਆ ਕਰੂੰਗੀ ਕਿ ਇਸ ਇਨਸਾਨ ਦੇ ਲਗਨ ਦਾ ਮਾਲਕ ਇੱਥੇ ਬੈਠਾ ਹੈ ਤੇ ਇਸ ਕਰਕੇ ਇੱਦਾਂ ਦੀ ਇਹਦੀ ਸੋਚ ਇੱਦਾਂ ਦਾ ਹੈ। ਜੇ ਆਪਾਂ ਸਾਰਾ ਕੁਛ ਡਿਸਕਸ਼ਨ ਕਰਾਂਗੇ ਤਾਂ ਇਹ ਮਤਲਬ ਥੋੜ੍ਹਾ ਆਪਾਂ ਕਹਿ ਦਈਏ ਤਾਂ ਤੁਸੀਂ ਸਮਝਦਾਰ ਹੋ, ਹੈ ਨਾ, ਤਾਂ ਗ੍ਰਹਿਾਂ ਨੂੰ ਛੇੜਨ ਦੇ ਇੱਕ ਬਰਾਬਰ ਹੀ ਹੋਵੇਗਾ, ਹੈ ਨਾ। ਤਾਂ ਚਲੋ ਜ਼ਰੂਰ ਦੱਸਿਆ ਕਰਾਂਗੇ ਤੁਹਾਨੂੰ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ? ਐਸਟ੍ਰੋਲੋਜੀ ਦੇ ਮੁਤਾਬਕ, ਜੋਤਿਸ਼ ਦੇ ਮੁਤਾਬਕ, ਲੌਜਿਕ ਦੇ ਮੁਤਾਬਕ ਸੂਰਜ ਲਗਨ ਵਿੱਚ ਹੈ ਤੇ ਸੂਰਜ ਦਾ ਲਗਨ 'ਚ ਬੈਠਣਾ ਤੁਹਾਨੂੰ ਕੌਨਫੀਡੈਂਸ ਤੇ ਦੇ ਰਿਹਾ। ਬਿਜ਼ਨਸ ਕੰਮ ਕਾਰ ਲਈ ਭਾਵੇਂ ਬਹੁਤਾ ਚੰਗਾ ਰਿਜ਼ਲਟ ਨਹੀਂ ਮਿਲ ਰਿਹਾ, ਪਰ ਗੁੱਸਾ ਤੇ ਇਰੀਟੇਸ਼ਨ ਤੁਹਾਨੂੰ ਥੋੜ੍ਹੀ ਜ਼ਿਆਦਾ ਆ ਰਹੀ ਹੈ। ਰਿਸ਼ਤਿਆਂ ਨੂੰ ਸਹੀ ਰੱਖੋ, ਜੀਵਨ ਸਾਥੀ ਦੇ ਨਾਲ ਥੋੜ੍ਹਾ ਮਨ ਮੁਟਾਵ ਹੈ ਤਾਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੋ ਤੇ ਨਾਲ ਹੀ ਕਾਲਾ ਨੀਲਾ ਰੰਗ ਨਾ ਪਾਓ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਪੈਸਾ ਫਸ ਸਕਦਾ, ਲੈਣ ਦੇਣ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਹੈ, ਧਿਆਨ ਇਹ ਰੱਖਣ ਵਾਲੀ ਗੱਲ ਹੈ ਤੇ ਮਨ 'ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਮਾਨਸਿਕ ਪਰੇਸ਼ਾਨੀ ਵੀ ਵੱਧ ਸਕਦੀ ਹੈ, ਕਿਸੇ ਪੁਰਾਣੇ ਰੋਗ ਦੇ ਜਾਗਣ ਦਾ ਡਰ ਵੀ ਬਣਿਆ ਰਹੇਗਾ। ਇਸ ਕਰਕੇ ਕਰੀਮ ਰੰਗ ਪਾਓ ਤੇ ਬਜ਼ੁਰਗਾਂ ਦੀ ਸਲਾਹ ਨਾਲ ਚੱਲੋ। ਜੈਮਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਵਿਸ਼ਾਖਾ ਨਕਸ਼ਤਰ ਮਿੱਤਰ ਹੈ, ਤਾਂ ਗ੍ਰਹਿਾਂ ਦੇ ਮੁਤਾਬਕ ਅੱਜ ਦਾ ਦਿਨ ਤੁਹਾਡਾ ਭੱਜ ਨੱਠ ਭਰਿਆ ਹੋ ਸਕਦਾ ਹੈ।
ਪਰ ਇਹ ਆ ਕਿ ਪੂਰੀ ਤਰ੍ਹਾਂ ਨਾਲ ਪੂਰਾ ਰਿਜ਼ਲਟ ਭਾਵੇਂ ਨਾ ਮਿਲੇ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਮਿਸ਼ਰੀ ਦਾ ਸੇਵਨ ਜ਼ਰੂਰ ਕਰਨਾ ਹੈ ਤੇ ਨਾਲ ਪੀਲਾ ਰੰਗ ਪਾਉਣਾ ਹੈ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਕਿਸਮਤ ਦਾ ਸਾਥ ਮਿਲੇਗਾ। ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਹਜੇ ਬਣੀਆਂ ਰਹਿਣਗੀਆਂ। ਫਿਊਚਰ ਵਿੱਚ ਕੀ ਹੋਏਗਾ, ਸਾਡਾ ਕੁਝ ਨੁਕਸਾਨ ਨਾ ਹੋ ਜੇ, ਐਦਾਂ ਦਾ ਡਰ ਜਿਹਾ ਰਹਿਣ ਵਾਲਾ ਹੈ। ਬ੍ਰਹਿਸਪਤ ਨੂੰ ਸ਼ੁਭ ਕਰੋ। ਕੇਸਰ, ਦੁੱਧ 'ਚ ਹਲਕਾ ਜਿਹਾ ਕੇਸਰ ਜਾਂ ਹਲਦੀ ਪਾ ਕੇ ਜ਼ਰੂਰ ਪੀਓ। ਗਲੇ ਦੀ ਪ੍ਰੋਬਲਮ ਤੋਂ ਬਚਣ ਦੇ ਲਈ ਵੀ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ। ਲਿਓ ਸਿੰਘ ਰਾਸ਼ੀ, ਵਾਹਨ ਧਿਆਨ ਨਾਲ ਚਲਾਓ ਜੀ। ਸਿੰਘ ਰਾਸ਼ੀ ਵਾਲੇ, ਬੇਸ਼ੱਕ ਬ੍ਰਹਿਸਪਤ ਦਾ ਨਕਸ਼ਤਰ ਹੈ, ਫਿਰ ਵੀ ਭਾਵੇਂ ਉੱਚ ਦਾ ਸੂਰਜ ਚੱਲ ਰਿਹਾ, ਸਰਕਾਰੀ ਤੌਰ ਤੇ ਥੋੜ੍ਹੇ ਬਹੁਤੇ ਜਿਹੇ ਉਲਝੇਵੇਂ ਬਣੇ ਹੋਏ ਨੇ, ਪਰ ਹੱਲ ਉਦੋਂ ਮਿਲੇਗਾ ਜਦੋਂ ਬੁੱਧ ਸੂਰਜ ਦੇ ਨਾਲ ਆ ਕੇ ਮੰਗਲ ਯਾਨੀ ਕਿਸਮਤ ਦੇ ਮਾਲਕ ਨੂੰ ਨੇਕ ਕਰੇਗਾ, ਜੋ ਕਿ ਨੀਚ ਦਾ ਚੱਲ ਰਿਹਾ ਤੇ ਮੰਗਲ ਚੱਲ ਵੀ ਸ਼ਨੀ ਦੇ ਨਕਸ਼ਤਰ 'ਚ ਰਿਹਾ, ਜਿਸ ਕਰਕੇ ਥੋੜ੍ਹੀ ਬਹੁਤੀ ਅੜਚਨ ਤੇ ਪੈ ਹੀ ਰਹੀ ਹੈ। ਤਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਨੀਲਾ ਰੰਗ ਅੱਜ ਨਹੀਂ ਪਾਉਣਾ, ਵਾਹਨ ਧਿਆਨ ਨਾਲ ਚਲਾਉਣਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਪ੍ਰਾਪਰਟੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦਾ ਅੱਜ ਦਾ ਦਿਨ ਬਿਹਤਰ, ਜੀਵਨ ਸਾਥੀ ਦਾ ਸਾਥ ਪੂਰੀ ਤਰ੍ਹਾਂ ਨਾਲ ਮਿਲੇਗਾ। ਪ੍ਰੇਮ ਸੰਬੰਧਾਂ ਵਿੱਚ ਛੋਟੀ ਮੋਟੀ ਨੋਕ ਝੋਕ, ਪਰ ਜ਼ਿਆਦਾ ਨਹੀਂ, ਗੁੱਸਾ ਜ਼ਿਆਦਾ ਨਹੀਂ ਕਰਨਾ ਚਾਹੀਦਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸਿਹਤ ਨੂੰ ਲੈ ਕੇ ਚਿੰਤਾਵਾਂ ਵਧੀਆਂ, ਹਸਪੀਟਲ ਦੇ ਚੱਕਰ ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ ਆ। ਖਾਸ ਤੌਰ ਤੇ ਲੀਵਰ ਤੇ ਹਾਜ਼ਮੇ ਦੀ ਪਰੇਸ਼ਾਨੀ ਬਣੀ ਰਹੇਗੀ, ਇਸ ਕਰਕੇ ਖਾਣ ਪੀਣ ਥੋੜ੍ਹਾ ਧਿਆਨ ਨਾਲ ਕਰੋ। ਚਾਂਦੀ ਦਾ ਗਲਾਸ ਵਰਤੋ, ਕੱਚ ਦਾ ਗਲਾਸ ਨਾ ਵਰਤੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸਿਤਾਰੇ ਚੰਗੇ, ਖਰਚੇ ਬਹੁਤ ਜ਼ਿਆਦਾ। ਮੰਗਲ ਸ਼ਨੀ ਦੇ ਨਕਸ਼ਤਰ 'ਚ ਹੋਣ ਕਰਕੇ ਥੋੜ੍ਹੀ ਮਾਤਾ ਦੀ ਸਿਹਤ ਖਰਾਬ ਰਹਿ ਸਕਦੀ ਆ। ਵੈਸੇ ਸਿਤਾਰੇ ਚੰਗੇ ਆ, ਸੁੱਖਾਂ 'ਚ ਵਾਧਾ ਹੋਏਗਾ ਤੇ ਖਰਚੇ ਸ਼ੁਭ ਜਗ੍ਹਾ ਤੇ ਹੋਣਗੇ। ਮਾਨਸਿਕ ਪਰੇਸ਼ਾਨੀ ਤੋਂ ਬਚਣ ਦੇ ਲਈ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਸੈਜੀਟੇਰੀਅਸ ਧਨੂ ਰਾਸ਼ੀ, ਮੰਗਲਮਈ ਕੰਮਾਂ 'ਚ ਥੋੜ੍ਹੀ ਦੇਰ ਨੂੰ ਰੁਕਾਵਟ ਪਏਗੀ ਜਦੋਂ ਤੱਕ ਮੰਗਲ 8ਵੇਂ ਸਥਾਨ ਵਿੱਚ ਹੈ, ਪਰ ਸ਼ਨੀ ਦਾ ਨਕਸ਼ਤਰ ਧਨ ਵੱਲੋਂ ਔਖੇ ਨਹੀਂ ਹੋਣ ਦੇਗਾ। ਇਸ ਕਰਕੇ ਅੱਜ ਦੇ ਦਿਨ ਬ੍ਰਹਿਸਪਤ ਦਾ ਨਕਸ਼ਤਰ ਹੈ ਤੇ ਬ੍ਰਹਿਸਪਤ ਸ਼ੁਭ ਕਰਨ ਲਈ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਤੌਰ ਤੇ ਕਿਤੋਂ ਨਾ ਕਿਤੋਂ ਮਦਦ ਮਿਲ ਜਾਏਗੀ, ਰਸਤੇ ਵੀ ਅੱਛੇ ਮਿਲ ਜਾਣਗੇ, ਸਰਕਲ ਦਾ ਸਾਥ ਵੀ ਪੂਰਾ ਮਿਲੇਗਾ, ਕੰਸਟਰਕਸ਼ਨ ਦਾ ਕੰਮ ਵੀ ਹੋਣਗੇ, ਪਰ ਕਿਸੇ ਤਰ੍ਹਾਂ ਦੀ ਕੀਤੀ ਬੇਵਕੂਫੀ ਦੀ ਵਜ੍ਹਾ ਨਾਲ ਉਲਝ ਸਕਦੇ ਹੋ। ਪੇਪਰ ਵਰਕ ਧਿਆਨ ਨਾਲ ਰੱਖੋ, ਚਲਾਨ ਨਾ ਕੱਟਿਆ ਜਾਵੇ, ਵਾਹਨ ਵੀ ਜ਼ਰਾ ਹੌਲੀ ਚਲਾਓ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਚੱਲ ਰਹੇ ਆ ਜੀ, ਬ੍ਰਹਿਸਪਤ ਦਾ ਨਕਸ਼ਤਰ ਧਨ ਬਿਜ਼ਨਸ ਕੰਮਕਾਰ ਲਈ ਚੰਗਾ ਹੈ। ਮੱਥੇ ਤੇ ਦੁੱਧ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਚੰਗਾ ਰਹੇਗਾ। ਫਿਸਲਣ ਦਾ ਡਰ ਥੋੜ੍ਹਾ ਮਨ 'ਚ ਬਣਿਆ ਹੋਵੇ ਤਾਂ ਥੋੜ੍ਹਾ ਆਰਾਮ ਨਾਲ ਚੱਲੋ, ਹੈ ਨਾ, ਜ਼ਿਆਦਾ ਤੇਜ਼ੀ ਹੀ ਨੁਕਸਾਨ ਕਰਾਏਗੀ। ਕਿਸਮਤ ਦਾ ਪੂਰਾ ਸਾਥ, ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਚੌਲ ਲਿਜਾ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਲਈ ਵੈਸੇ ਬ੍ਰਹਿਸਪਤ ਦਾ ਨਕਸ਼ਤਰ ਤਾਂ ਮਿੱਤਰ ਹੀ ਆ, ਪਰ ਫਿਰ ਵੀ ਰਾਤ ਤੱਕ ਚੰਦਰਮਾ 8ਵੇਂ ਸਥਾਨ ਵਿੱਚ ਹੈ। ਥੋੜ੍ਹਾ ਆਪਣੀ ਬਾਣੀ ਤੇ ਮਿਠਾਸ ਰੱਖੋ ਤਾਂ ਕਿ ਕੰਮਕਾਰ ਬਿਜ਼ਨਸ ਚੰਗਾ ਚੱਲੇ ਤੇ ਨਵੀਂ ਡੀਲ ਜੋ ਰੁਕ ਰਹੀ ਹੈ ਉਹ ਵੀ ਹੋ ਜਾਵੇ, ਠੀਕ ਹੈ। ਦੂਸਰੇ ਸਥਾਨ 'ਚ ਬੈਠਾ ਸੂਰਜ ਦੋ ਹੈ ਨਾ, ਜ਼ੁਬਾਨ 'ਚ ਤੱਤਾਪਨ ਤੇ ਘਰ 'ਚ ਥੋੜ੍ਹਾ ਅਲੱਗ ਹੋਣ ਵਾਲੇ ਹਾਲਾਤ ਪੈਦਾ ਕਰ ਰਿਹਾ ਹੈ। ਪਤਾਸੇ ਮੰਦਰ ਰੱਖਣ ਤੇ ਮਿਠਾਸ ਬਣੇਗੀ। ਬ੍ਰਹਿਸਪਤ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਹਲਦੀ ਜਾਂ ਪੀਲਾ ਚੰਦਨ ਆਪਣੇ ਕੋਲ ਰੱਖੋ।
ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਆਪਾਂ ਸ਼ੁਭ ਕਰ ਸਕਦੇ ਹਾਂ, ਮਤਲਬ ਗ੍ਰਹਿਾਂ ਮੁਤਾਬਕ ਕਿੱਦਾਂ ਚੱਲ ਸਕਦੇ ਹਾਂ। ਕਿਸੇ ਨੇ ਪੁੱਛਿਆ ਸੀ ਕਿ ਆਪਣੇ ਪੁਰਾਣੇ ਕੱਪੜੇ ਕਿਸੇ ਨੂੰ ਦੇਣੇ ਚਾਹੀਦੇ ਆ ਕਿ ਨਹੀਂ ਦੇਣੇ ਚਾਹੀਦੇ। ਦੇਖੋ, ਹਰ ਕਿਸੇ ਦੀ ਜਨਮ ਪੱਤਰੀ ਵਿੱਚ ਆਪਣੇ ਆਪਣੇ ਗ੍ਰਹਿ ਹੁੰਦੇ ਆ। ਕਿਸੇ ਦੇ ਲਈ ਉਹ ਆਪਾਂ ਉਹੀ ਗੱਲ ਪੰਜਾਬੀ ਵਾਲੀ ਕਿ ਮਾਂਹ ਬਾਦੀ ਤੇ ਕਿਸੇ ਲਈ ਸਵਾਦੀ, ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਇਸੇ ਤਰ੍ਹਾਂ ਨਾਲ ਜਿਨ੍ਹਾਂ ਦੀ ਜਨਮ ਪੱਤਰੀ ਦੇ ਵਿੱਚ ਬ੍ਰਹਸਪਤ ਦੀ ਸਥਿਤੀ ਜਾਂ ਸ਼ੁੱਕਰ ਦੀ ਸਥਿਤੀ ਖਰਾਬ, ਖਰਾਬ ਨਹੀਂ ਕਹਿ ਸਕਦੇ, ਲਗਨ ਦੇ ਮਾਲਕ ਤੋਂ 6ਵੇਂ 8ਵੇਂ ਬੈਠੀ ਹੋਵੇ, ਜਾਂ ਆਪਾਂ ਕਹਿ ਦਈਏ ਕਿ ਸ਼ੁੱਕਰ ਦੀ ਰਾਹੂ ਨਾਲ ਯੁਤੀ ਹੋਵੇ, ਜਾਂ ਆਪਾਂ ਕਹਿ ਦਈਏ ਕਿ ਸੂਰਜ ਸ਼ੁੱਕਰ ਦੀ ਯੁਤੀ ਹੋਵੇ ਇਹ ਲਗਨ 'ਚ ਜਾਂ 8ਵੇਂ ਸਥਾਨ ਵਿੱਚ, ਤਾਂ ਉਹਨਾਂ ਲੋਕਾਂ ਨੂੰ ਆਪਣੇ ਕੱਪੜੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਮਤਲਬ ਉਤਰੇ ਹੋਏ ਕੱਪੜੇ ਨਹੀਂ ਦੇਣੇ ਚਾਹੀਦੇ। ਨਵੇਂ ਲੈ ਕੇ ਤੇ ਦੇ ਸਕਦੇ ਹੋ, ਪਰ ਫਿਰ ਵੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਆਪਣੀ ਜਨਮ ਪੱਤਰੀ ਚੈੱਕ ਕਰਕੇ ਗ੍ਰਹਿਾਂ ਮੁਤਾਬਕ ਹੀ ਉਪਾਅ ਕਰੋ। ਇਹ ਨਾ ਹੋਵੇ ਕਿ ਚੰਗਾ ਕਰਦੇ ਕਰਦੇ ਆਪਣਾ ਨੁਕਸਾਨ ਹੀ ਕਰਾ ਬੈਠੇ। ਠੀਕ ਹੈ, ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।